ਅੱਜ ਘੜੀ ਸਾਰਾ ਕੁਝ ਖਰਾਬ ਹੋ ਗਿਆ। ਚਲਦੀ ਚਲਦੀ ਸੰਗਤ ਰੰਗਤ ਬਾਬਾ ਜੀ ਬੰਦ ਹੋ ਗਈ। ਬਾਬਾ ਜੀ ਸ਼ਰੀਰਾਂ ਤੇ ਦੁੱਖ ਚੱਲ ਪਏ, ਜ਼ਹਿਮਤਾਂ ਚੱਲ ਪਈਆਂ, ਵਧੀਆ ਸੋਹਣਾ ਚੜਾਈਆਂ ਤੇ ਕੰਮ ਸੀ, ਬਾਬਾ ਜੀ ਥੱਲੇ ਲੱਗ ਗਏ ਸੀ। ਹੁਣ ਸਾਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਤੇ ਕਿਸੇ ਨੇ ਕੁਝ ਕਰਤਾ ਜਾਂ ਕਿਸੇ ਨੇ ਸੰਗਤ ਬੰਨ੍ਹਤੀ। ਬੋਲੋ ਮਹਾਰਾਜ, ਵਾਧੂ ਚਲਾਵਾਂਗੇ ਕੰਮ, ਜਿੰਨਾ ਕਹੋਗੇ ਓਨਾ। ਅੱਲਾ ਦੀ ਮਿਹਰ ਚਾਹੀਦੀ ਆ। ਬਾਹਰ ਗਿਆ ਕੋਈ ਆਪਣੇ ਘਰੋਂ? ਉਹ ਬਾਹਰ ਗਈ ਆ, ਤੁਸੀਂ ਪਾਲੀ ਸੀ ਉਹ? ਇਹਦੇ ਵਿੱਚ ਬੋਲੋ ਮਹਾਰਾਜ, ਆਵਾਜ਼ ਸੁਣਦੀ। ਓਕੇ ਹੈ, ਚੰਗੇ ਸ਼ਹਿਰ ਭੇਜਦੇ ਸੀ ਬਾਬਾ ਜੀ। ਲੈ ਹੱਕ।
ਹੋ ਬੱਲੇ ਬੱਲੇ ਕਿ ਮੇਲੀ ਦਾ ਦੀਵਾਨ ਲੱਗਿਆ,
ਬੱਲੇ ਬੱਲੇ ਓ ਮੇਲੀ ਦਾ ਦੀਵਾਨ ਲੱਗਿਆ,
ਜਿਹਨੇ ਦਰਸ਼ਨ ਕਰਨੇ ਕਰ ਲੋ,
ਮੇਲੀ ਦਾ ਦੀਵਾਨ ਲੱਗਿਆ, ਮੇਲੀ ਦਾ ਦੀਵਾਨ ਲੱਗਿਆ, ਮੇਲੀ ਦਾ ਦੀਵਾਨ ਲੱਗਿਆ।
ਬੱਲੇ ਬੱਲੇ ਓ ਸ਼ਾਵਾ ਸ਼ਾਵਾ ਹੋ ਚਾਰੇ ਪਾਸੇ ਹੈ ਦਿਸਣਾ ਹਨੇਰੇ ਤੇ ਚਾਨਣਾ ਚੜਦਾ ਨਹੀਂ।
ਬੋਲ ਆਪਣੇ ਆਪਣੇ ਗੁਰੂਆਂ ਪੀਰਾਂ ਦਾ।
ਸਦਾ ਹੀ ਜੈ।
ਬਾਬੇ ਬਾਲਕ ਨਾਥ ਦਾ ਬਾਬਾ ਜੀ ਦਰਬਾਰ 'ਚ ਧੂਣਾ ਬਣਾਇਆ ਤੁਸੀਂ, ਸੈਪਰੇਟ ਵੱਖਰਾ ਦਰਬਾਰ ਬਣਾਇਆ ਬਾਬਾ ਜੀ ਦਾ, ਹਨਾ? ਮਹਾਰਾਜ ਆਪਣੇ ਡੇਰੇ ਦੇ ਵਿੱਚ ਗੱਲੇ ਦੇ ਵਿੱਚ ਕੋਈ ਤਵੀਤ ਆਇਆ, ਤਵੀਤ ਆਇਆ ਕੋਈ ਚੱਕਿਆ ਤੁਸੀਂ ਆਪਦੇ ਹੱਥੀਂ? ਹਾਂਜੀ, ਇਹ ਕਿੰਨਾ ਸਮਾਂ ਹੋ ਗਿਆ ਗੱਲ ਨੂੰ? ਮਹੀਨਾ ਡੇਢ। ਸੰਗਤ ਦਾ ਕੰਮ ਹੋਏ ਨੂੰ ਕਿੰਨਾ ਚਿਰ ਹੋ ਗਿਆ? ਉਹਨੂੰ 2 ਸਾਲ ਹੋ ਗਏ। ਬਾਬੇ ਬਾਲਕ ਨਾਥ ਦਾ ਸ਼ੀਲਾ ਚੱਕਿਆ ਤੁਸੀਂ? ਹੈ 5 ਵਾਰ। ਤੂੰ
7 ਵਾਰ।
ਕਿੰਨੇ ਕਿੰਨੇ ਚਿਰ ਦਾ ਪਾਠ ਚੱਕਿਆ ਸੀ?
40।
40 40 40 ਦਿਨ ਭਜਨ ਦੇ, 41 ਦਿਨ ਭੰਡਾਰਾ, ਹਨਾ? ਧੂਣਾ ਪਾਉਂਦੇ ਆ। ਤੇ ਬਾਬੇ ਬਾਲਕ ਦੇ ਨਾਲ ਕੋਈ ਹੋਰ ਦੇਵਤਾ ਨੇ ਛੇੜਿਆ? ਛੇੜਨਾ ਸੀ। ਗੱਲ ਪਤਾ ਕੀ ਆ, ਬਾਬਾ ਬਾਲਕ ਨਾਥ ਤੁਹਾਡਾ ਮੁੱਢ ਦਾ ਹੋ ਗਿਆ ਨਾ, ਇਹਦਾ ਮੋਢਾ ਤੁਹਾਡਾ, ਇਹਦੇ ਥਰੂ ਗੱਦੀ ਚੱਲਣੀ ਆ।
ਹੁਣ ਕਾਲੀ ਮਸਾਣੀ, ਲਾਲਾ ਦਾ ਪੀਰ, ਬਾਬਾ ਭੈਰੋ, ਮਾਤਾ ਸ਼ਾਮ ਕੌਰ ਮੋਹਣੀ, ਇਹ ਵੀ ਛੇੜਨੀਆਂ ਸੀ।
ਹਾਂਜੀ। ਹਾਂਜੀ ਹਾਂਜੀ।
ਛੇੜੇ ਨਹੀਂ ਤੁਸੀਂ, ਇਹ ਛੇੜਨੀਆਂ ਸੀ, ਫਿਰ ਮਾਰ ਵੀ ਨਹੀਂ ਪੈਣੀ ਸੀ।
ਹਾਂਜੀ। ਠੀਕ ਹੈ ਜੀ।
ਤੁਹਾਡੀ ਗੱਦੀ ਨੂੰ ਮਾਰ ਵੱਜ ਗਈ, ਕਿਸੇ ਸਿਆਣੇ ਨੇ ਬੰਨਤਾ। ਨੰਬਰ 2, ਜਿਹੜੀ ਸੰਗਤ ਦਾ ਕੰਮ ਕੀਤਾ, ਭਲਾ ਕੀਤਾ, ਉਹ ਸੰਗਤ ਦਾ ਤੁਹਾਨੂੰ ਭਾਰ ਪੈ ਗਿਆ। ਉਹ ਭਾਰ ਪੈਣ ਦੇ ਨਾਲ ਸ਼ਰੀਰਾਂ ਵੱਲੋਂ ਵੀ ਤੁਸੀਂ ਦੁਖੀ ਹੋ ਗਏ ਔਰ ਸੰਗਤ ਵੱਲੋਂ ਵੀ ਦੁਖੀ ਹੋ ਗਏ।
ਹਾਂਜੀ ਹਾਂਜੀ। ਹਾਂਜੀ।
ਇਹ ਭਾਰ ਨਾਲ ਦੀ ਨਾਲ ਲਵਾਉਣਾ ਪੈਂਦਾ ਮਹਾਰਾਜ, ਪਰ ਉਸਤਾਦ ਨੇ ਤੁਹਾਡੇ ਨੇ ਤੁਹਾਨੂੰ ਰਾਹ ਪਾਇਆ ਨਹੀਂ ਅੱਛੀ ਤਰ੍ਹਾਂ।
ਹਾਂਜੀ। ਬਸ 2 ਕੁ ਸਾਲ ਹੀ ਤੱਕ ਰਹੇ, ਫਿਰ ਉਸ ਦੇ ਪਾਣੀ ਸਰੀਰ ਛੱਡ ਗਈ ਮੈਂ।
ਨਾ ਕੋਈ ਗੱਲ ਨਹੀਂ, ਸਰੀਰ ਛੱਡ ਗਏ। ਕੋਈ ਸਿੱਧੀ ਕਰਾਈ ਨਹੀਂ ਤੁਹਾਨੂੰ ਤਕੜੀ ਉਹਨਾਂ ਨੇ,
ਕਰਾਈ ਜੀ।
ਤੇ ਉਹ ਤੋਂ ਕੰਮ ਨਹੀਂ ਲੈਂਦੇ
ਕੰਮ ਉਹਨੇ ਸਿਰ ਕਰਦਾ ਪਿਆ, ਉਹਨਾਂ ਨਾਲ ਹੀ ਕੰਮ ਲੈ ਰਿਹਾ ਮੈਂ। ਬਾਕੀ ਇਹ ਨਾ ਕੀ ਉਹ ਵਿੱਦਿਆ ਗੁਰੂ ਬਣਾਇਆ ਸੀ, ਉਹਦੇ ਕੋਲ ਦੋ ਚਾਰ ਟਾਈਮ ਕਰਦਾ।
ਨਾ। ਇੱਕ ਰਸਤਾ ਪਾਉਂਗੀ ਤੁਹਾਨੂੰ ਮੈਂ, ਵਾਦਾ ਜ਼ਬਾਨ।
ਹਾਂਜੀ ਹਾਂਜੀ।
ਕੋਈ ਦੁੱਖ ਦਿਸੇ, ਕੋਈ ਵਾਰ ਦਿਸੇ, ਕੋਈ ਜਾਦੂ ਦਿਸੇ, ਖਵਾਜੇ ਪੀਰ ਦਾ, ਮਾਤਾ ਕਾਲੀ ਦਾ, ਮੋਹਣੀ ਦਾ, ਮਸਾਣੀ ਦਾ ਬੇੜਾ ਦੱਸੂਗੀ ਕਿਵੇਂ ਲਾਣਾ।
ਜੀ। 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 ਹਾਂਜੀ। ਠੀਕ ਹੈ ਜੀ।
ਕੋਈ ਵੀ ਇਹੋ ਜਿਹੀ ਗੱਲਬਾਤ ਹੋਵੇ, ਗੱਦੀ ਦੇ ਰੋਕ ਪਏ 11 ਦਿਨ ਲਗਾਤਾਰ ਬੇੜਾ ਲਾਓ।
ਜੀ।
11 ਦਿਨਾਂ ਦੇ ਵਿੱਚ ਵਿੱਚ ਕਿੱਡੀ ਕੁ ਤਕੜੀ ਚੀਜ਼ ਤੁਹਾਡੀ ਗੱਦੀ ਤੇ ਲੱਗੀ ਆ, ਉਹ 11 ਦਿਨਾਂ ਚ ਉਹਨੇ ਬੇੜੇ 'ਚ ਰੋੜ ਕੇ ਲੈ ਜਾਣੀ, ਬਾਹਰ ਚੱਲੂਗਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੁਹਾਡੀ ਗੱਦੀ ਦੇ ਕਾਲੇ ਇਲਮ ਦਾ ਬਾਪੂ ਜੀ ਵਾਰ ਚੱਲਿਆ ਹੋਇਆ, ਕਾਲੇ ਇਲਮ ਦਾ ਵਾਰ ਕਰਕੇ ਤੁਹਾਡੀ 2 ਸਾਲਾਂ ਤੋਂ ਗੱਦੀ ਬੰਦ ਕਰਤੀ।
ਹਾਂਜੀ ਹਾਂਜੀ। ਹਾਂਜੀ।
ਠੀਕ ਆ ਜੀ, ਇਹ ਆਪਾਂ ਇਹਦਾ ਸੁਧਾਰ ਕਰਾਂਗੇ, ਕਰ ਦਾਂਗੇ।
ਜੀ। ਜੀ।
ਹੋਰ ਬੋਲੋ,
ਬਸ ਜੀ, ਲਾਏ ਬਹੁਤ ਜ਼ਿਆਦਾ।
ਬਾਬੇ ਤੋਂ ਕਰਾ ਦੂੰਗੇ ਰਾਜੀ ਹੋਣੇ, ਪਰ ਇੱਕ ਸ਼ਰਤ ਆ, ਕੜਾਈਆਂ ਬਾਬੇ ਦੀਆਂ ਲਗਾਤਾਰ ਪਾਣੀਆਂ, ਘਰ ਤੇ ਪਿਆ ਹੋਇਆ ਤੁਹਾਡੇ ਪਾਰ।
ਬੋਲੋ। ਕੋਈ ਨਾ। ਹਾਂਜੀ।
ਜੇ ਤੁਸੀਂ 40 ਦਿਨ ਲਗਾਤਾਰ ਖਵਾਜੀ ਦੀਆਂ ਕੜਾਈਆਂ ਪਾ ਦੋਗੇ, 40 ਦਿਨਾਂ ਦੇ ਵਿੱਚ ਵਿੱਚ ਜਿਹੜਾ ਝੁੰਡ ਚੱਲਿਆ ਹੋਇਆ, ਹੁਣ ਆਪਾਂ ਮੁੰਡਾ ਮੇਰੇ ਕੋਲੇ ਆਇਆ ਬਿਮਾਰ ਆ, ਮੈਂ ਥੋਲਾ ਪਾਤਾ, ਚੀਜ਼ ਲੈ ਗਈ, ਇਹ ਰਾਜੀ ਹੋ ਕੇ ਘਰੇ ਵਗ ਗਿਆ, ਉਹ ਚੀਜ਼ ਰਹਿ ਗਈ ਆਪਣੇ ਕੋਲੇ।
ਜੀ ਹਾਂ। ਜੀ ਹਾਂ।
ਦਿਹਾੜੀ ਦੇ ਵਿੱਚ 50 ਬੰਦੇ ਬਿਮਾਰ ਥੋਲੇ ਪਾਤੇ, ਉਹ 50 ਚੀਜ਼ਾਂ ਆਪਣੇ ਕੋਲ ਰਹਿ ਗਈਆਂ, ਉਹ ਰਾਜੀ ਹੋ ਕੇ ਵਗ ਗਏ, ਉਹਨਾਂ ਨੂੰ ਆਪਾਂ ਲਾਣਾ ਟਿਕਾਣੇ ਲਾਣਾ।
ਠੀਕ ਹੈ। ਹਾਂਜੀ। ਜੀ।
ਜੋ ਚੀਜ਼ਾਂ ਆਪਾਂ ਨਾ ਟਿਕਾਣੇ ਲਾਈਆਂ, ਉਹਨਾਂ ਨੇ ਆਪਾਂ ਨੂੰ ਲਾ ਦੇਣਾ ਟਿਕਾਣੇ। ਫਿਰ ਇਹ ਚੀਜ਼ ਦਾ ਗੁਣ ਤੁਹਾਨੂੰ ਕਿਸੇ ਨੇ ਦਿੱਤਾ ਨਹੀਂ,
ਬਸ 2 ਸਾਲ ਦੇ ਵਿੱਚ ਥੋੜ੍ਹਾ ਜਿਹਾ।
ਕੋਈ ਗੱਲ ਨਹੀਂ। ਵਿਦਿਆ ਗੁਰੂ ਕਿੱਥੋਂ ਦਾ ਸੀ ਤੁਹਾਡਾ?
ਮੇਰਾ ਗਲੀ ਸੀ ਇੱਥੋਂ ਦਾ ਹੀ, ਹੁਸ਼ਿਆਰਪੁਰ ਕੋਲ ਦਾ ਹੀ ਉਹ।
ਜਟਾਵਾ ਤੁਸੀਂ ਬੰਨ ਲੈਂਦੇ ਫੋਲਡ ਕਰਕੇ ਵਿੱਚ?
ਨਹੀਂ, ਖੁੱਲੀ ਹੈ ਆਪਣਾ।
ਮੇਰੇ ਆਉਂਦਾ ਐਡਾ ਭੇਗ ਮੈਂ ਤਾਂ ਚੱਲਦਾ ਸੀ ਮੈਂ ਚ ਹੈ। ਆਪਾਂ ਹੁਣੇ ਬਾਪੂ ਨੂੰ ਰਾਜੀ ਕਰਦੇ। ਕੌਣ ਹੈ ਅਮਰੀਕਾ?
ਕੋਈ
ਤੇ ਲਾਓ ਦੋ ਠੁੱਠੀਆਂ ਪੁੱਠੀਆਂ ਮਾਰ ਕੇ ਖਵਾਏ ਜਿਵੇਂ ਕਿ ਮੁੜਕ ਦੇ ਆਂਦੇ ਪਿੱਛੇ। ਦੋ ਲੈ ਲਿਓ ਠੁੱਠੀਆਂ, ਇੱਕ ਭਰ ਲਿਓ ਖੰਡ ਦੀ, ਇੱਕ ਭਰ ਲਿਓ ਮਿਸ਼ਰੀ ਦੀ। ਜਿਹੜੇ ਬੰਦੇ ਗਏ ਆਪਣੀ ਗੱਦੀ ਨੂੰ ਸੁੱਖ ਨਹੀਂ ਦੇ ਕੇ ਗਏ, ਉਹਨਾਂ ਦੀ ਫੋਟੋ ਤੇ ਪੁੱਠੀਆਂ ਵਾਰਨੀਆਂ। ਘੜੀ ਸਿੱਧੇ ਚੱਲਦੀ ਹੈ ਨਾ, ਇਹ 7 ਵਾਰੀ ਪੁੱਠੀਆਂ। ਮਾਤਾ ਮੋਹਣੀ ਦਾ ਮਸਾਲੇ ਤੇ ਲੈ ਕੇ ਨਾ ਚੱਲਦੇ ਪਾਣੀ 'ਚ ਮਾਰੋ।
ਜੀ ਹਾਂ।
ਇਹ 5 ਕੁ ਦਿਨ ਕਰਦੇ ਕੰਮ ਤੇ ਜਿਵੇਂ ਗਏ ਉਵੇਂ ਪੁੱਠੇ ਵੱਜਣਗੇ। ਚੱਲ
ਉਹ ਤੇਰਾ ਵਿੱਚ ਸਫੀਦੋ ਡੇਰਾ, ਤੈਨੂੰ ਰੋਕਣ ਵਾਲਾ ਕਿਹੜਾ?
ਦਰਦ ਕਿੱਥੇ ਆ? ਡਾਕਟਰ ਕਿਆ ਬੋਲਦੇ ਆ ਇਹਨੂੰ? ਇਹਦੇ ਵਿੱਚ ਬੋਲੋ, ਮੈਨੂੰ ਸੁਣ ਨਹੀਂ ਰਿਹਾ।
ਡਾਕਟਰਾਂ ਵਾਲੇ ਨਾ ਪੁੱਛੋ ਜੀ, ਕਦੀ 10 ਬਲੋਕ ਹੋ ਗਈ ਹੈ, ਕਦੀ ਕੁਛ, ਕਦੀ ਕੁਛ।
ਬੀੜੀ ਸਿਗਰਟ ਪੀ ਲੈਂਦੇ ਆ, ਇਹਦਾ ਪਰਹੇਜ਼ ਕਰੋ, ਇਹਦਾ ਪਰਹੇਜ਼ ਕਰੋ।
ਹਾਂਜੀ।
ਦਰਦ ਦੇਖੋ, ਦਰਦ ਚੈੱਕ ਕਰੋ ਮੋਢੇ ਵਾਲੇ, ਇੱਧਰ ਵੀ ਦੇਖੋ, ਚੈੱਕ ਕਰੋ, ਕਿਆ ਲੱਗਦਾ? ਐ ਝੁੱਕ ਕੇ ਵੇਖੋ, ਨਹੀਂ ਝੁਕਿਆ ਜਾਂਦਾ। ਉੱਥੇ ਸਲਾਮ ਕਰਕੇ ਬਾਬੇ ਨੂੰ। ਸਾਰੇ ਪਾਸੇ ਦਿਸਣ ਹਨੇਰੇ, ਹਾਂ ਚਾਨਣ ਦਿਸਦਾ ਨਹੀਂ। ਕਿਆ ਬਾਤ। ਇਹਨਾਂ ਦੀਆਂ 7 ਚੌਂਕੀਆਂ ਵੀਰਵਾਰ ਦੇ ਵੀਰਵਾਰ ਲਗਾਤਾਰ ਭਰਾਓ। ਅੱਜ ਦੁਆ ਲਾਣੇ ਆ, ਬੇਨਤੀ ਲਾਣੇ ਆ, ਅੱਜ ਤੋਂ 60-70% ਰਾਜੀ ਹੋ ਜਾਣਗੇ। ਬੋਲੋ ਸੱਚੇ ਦਰਬਾਰ ਦੀ।
ਸਦਾਈ
ਅੱਜ ਤੋਂ ਤੁਸੀਂ 60-70% ਰਾਜੀ ਹੋ ਜਾਓਗੇ। ਮੇਰੇ ਕੋਲੇ ਲਗਾਤਾਰ ਆਓ ਵੀਰਵਾਰ ਦੇ ਵੀਰਵਾਰ, ਠੀਕ ਆ? ਇਹ ਕੰਗਣ ਹਾਰ ਕਰ ਦਾਂਗੇ, ਨਾੜੀਆਂ ਬਲੋਕ ਵੀ ਠੀਕ ਹੋ ਜਾਣਗੀਆਂ। ਹੁਣ ਝੁੱਕ ਕੇ ਥੱਲੇ ਲਾਓ ਹੱਥ, ਬਾਬੇ ਦਾ ਲੈ ਕੇ ਨਾਮ। ਲਾ ਇਲਾਹਾ ਇল্লাল্লাਹ ਮੁਹੰਮਦ ਯਾ ਰਸੂਲੁੱਲਾਹ। ਖੜੇ ਹੋ ਜਾਓ ਹੁਣ, ਫੇਰ ਲਾਓ ਹੱਥ। ਇল্লাল্ਲਾਹ। ਦੇਵਤਾ ਨੇ ਫੜਿਆ ਹੋਇਆ ਬਾਪੂ। ਹੁਣ ਹੋ ਜਾਓ, ਕੱਪੜੇ ਝਾੜ ਦੋ ਆਪਣੇ। ਬਾਪੂ ਜੀ ਆ ਮੋਢੇ ਚੈੱਕ ਕਰੋ ਆਪਦੇ, ਬੈਗ ਫੜਾ ਦਿਓ। ਐ ਐ ਚੱਕ ਕੇ ਉੱਪਰ, ਇਹ ਥੱਲੇ ਕਰੋ, ਇਹ ਚੱਕੋ, ਦੇਖੋ ਕਿਆ ਲੱਗਦਾ ਮੋਢਿਆਂ ਨੂੰ। ਕਿਆ ਕਹਿੰਦਾ ਬਾਪੂ? ਹੈ ਫਰਕ ਆ? ਸਾਹ ਚੜ੍ਹਦਾ ਨਾ ਤੁਹਾਨੂੰ? ਸਿਗਰਟ ਬੀੜੀ ਬੰਦ ਕਰ ਦਿਓ ਬਾਬਾ ਜੀ, ਸਟਾਪ ਕਰ ਦਿਓ। ਜੇ ਤੁਸੀਂ ਸਿਗਰਟ ਬੀੜੀ ਨਾ ਸਟਾਪ ਕੀਤੀ, ਇਹਨੇ ਕੋਈ ਨੁਕਸ ਬਣਾ ਦੇਣਾ ਉਹਦੇ ਨਾਲ ਬੀਬੀ ਨੁਕਸਾਨ ਵੀ ਹੋ ਸਕਦਾ। ਨਹੀਂ ਛੱਡਣੀ ਪੈਣੀ ਆ। ਬਾਬਾ ਵੀ ਕਹਿ ਗਿਆ, ਚੱਲ ਬਾਬਾ।
ਇਹਨਾਂ ਦੇ ਬਾਬੇ ਦਾ ਪਹਿਰਾ ਜਿਹੜਾ ਆਉਂਦਾ ਸੀ, ਉਹ ਪਹਿਰਾ ਵੀ ਇਹਨਾਂ ਤੋਂ ਪਾਸੇ ਕਰਤਾ। ਠੀਕ ਆ, ਬਹਿ ਕੇ ਤੁਹਾਨੂੰ ਖਵਾਜੇ ਪੀਰ ਦੀਆਂ ਕੜਾਈਆਂ ਦੱਸੂਗਾ ਹੁਣ ਲਗਾਤਾਰ।
ਠੀਕ ਹੈ ਜੀ।
ਇਹ 40 ਦਿਨ ਬਜ਼ੁਰਗੋ ਸਿਰ ਤੋਂ ਵਾਰ ਕੇ ਲਾਓ।
ਹਾਂਜੀ।
40 ਦਿਨ ਦੇ ਵਿੱਚ ਵਿੱਚ ਤੁਹਾਡੀ ਸਿਹਤ ਵੀ ਰਾਜੀ ਔਰ ਤੁਹਾਡਾ ਕੰਮ ਧੰਦਾ ਵੀ ਸਾਰਾ ਖੁੱਲ੍ਹ ਜੂ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਬੋਲੋ,
ਬਹੁਤ ਵਧੀਆ ਜੀ।
ਹੋਰ ਕੁਝ ਦੱਸੋ।
ਹੋਰ ਮਾਈ।
ਗੋਡੇ ਦੁਖਦੇ ਆ, ਆ ਦੋਲਾ ਪਾਵਾਂਗੇ। ਆ ਜਾ, ਆ ਜਾ ਬੱਚੇ। ਜਿਹੜੀ ਵੀ ਸੰਗਤ ਦੇ ਬਚਨ ਹੋਣਗੇ, ਜਿਨ੍ਹਾਂ ਦੀਆਂ ਪੁੱਛਾਂ ਨਿਕਲਣਗੀਆਂ, ਲਾਈਵ ਵੀਡੀਓ ਚੱਲੂਗੀ। ਕੱਲ੍ਹ ਨੂੰ ਵੀਡੀਓ ਪੁੱਛ ਕਢਾ ਕੇ ਆਪਦਾ ਭਲਾ ਲੈ ਕੇ ਕਈ ਸੰਗਤ ਕਹਿ ਦੇ ਬਾਬਾ ਜੀ ਸਾਡੀ ਵੀਡੀਓ ਡਿਲੀਟ ਕਰਾਓ, ਉਹ ਬਾਅਦ ਚ ਡਿਲੀਟ ਨਹੀਂ ਹੋਣੀ। ਠੀਕ ਆ, ਆਪਦਾ ਭਲਾ ਲੈਣਾ ਲਈਓ, ਨਹੀਂ ਲੈਣਾ ਨਾ ਲਈਓ, ਸਾਨੂੰ ਉਹਦੇ ਚ ਕੋਈ ਇਤਰਾਜ਼ ਨਹੀਂ, ਨਾ ਹੀ ਅਸੀਂ ਕਿਸੇ ਨੂੰ ਘਰੋਂ ਸੱਦਣ ਜਾਂਦੇ ਹਾਂ। ਜੇ ਦੁਨੀਆ ਦੇ ਕੰਮ ਹੁੰਦੇ ਆ, ਮਸਲੇ ਹੁੰਦੇ ਆ, ਫੇਰ ਦੁਨੀਆ ਦਰਬਾਰ ਤੇ ਆਉਂਦੀ ਆ। ਜਿਹਦੀ ਇੱਕ ਵਾਰੀ ਵੀਡੀਓ ਪੈ ਗਈ ਬਚਨਾਂ ਦੀ ਆ, ਭਲਾ ਜਿਹੋ ਜਿਹੀ ਮਰਜ਼ੀ ਆ, ਉਹ ਬਾਅਦ ਚ ਡਿਲੀਟ ਨਹੀਂ ਹੋਣੀ। ਬੋਲੋ ਸੱਚੇ ਦਰਬਾਰ ਦੀ, ਲਾਲ ਲਾਲ ਪੀਰ ਦੀ, ਗੱਦੀਆਂ ਦੇ ਮਾਲਕ।